ਇਸ ਵੇਲੇ ਦੀ ਵੱਡੀ ਖਬਰ, ਨਵੇਂ ਸਾਲ ਦੀ ਆਮਦ ਤੋਂ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੀ ਜਨਤਾ ਨੂੰ ਸੰਬੋਧਨ ਕੀਤਾ ਹੈ। ਪੀਐਮ ਨੇ ਆਪਣੇ ਸੰਬੋਧਨ ਦੇ ਵਿੱਚ ਕਈ ਵੱਡੇ ਐਲਾਨ ਕੀਤੇ ਨੇ। ਪੀਐਮ ਨੇ ਗਰੀਬ ਅਤੇ ਮੱਧ ਵਰਗਾਂ ਦੇ ਲਈ ਨੌਂ ਲੱਖ ਦੇ ਕਰਜ਼ੇ ਦੇ ਉੱਤੇ ਚਾਰ ਫੀਸਦ ਜਦਕਿ ਬਾਰਾਂ ਲੱਖ ਦੇ ਕਰਜ਼ੇ ਦੇ ਉੱਤੇ ਤਿੰਨ ਫੀਸਦ ਤੱਕ ਦੀ ਵਿਆਜ ਦੀ ਕਟੌਤੀ ਕਰਨ ਦਾ ਐਲਾਨ ਕੀਤਾ ਹੈ। ਪੇਂਡੂ ਇਲਾਕਿਆਂ ਦੇ ਵਿੱਚ ਘਰ ਦੀ ਮੁਰੰਮਤ ਲਈ ਦੋ ਲੱਖ ਦੇ ਵਿਆਜ ਦੇ ਉੱਤੇ ਤਿੰਨ ਫੀਸਦ ਦੀ ਕਟੌਤੀ ਕੀਤੀ ਗਈ ਹੈ। ਕਿਸਾਨਾਂ ਵੱਲੋਂ ਕੋਆਪਰੇਟਿਵ ਬੈਂਕਾਂ ਤੋਂ ਲਏ ਫਸਲ ਲਈ ਕਰਜ਼ੇ ਦਾ ਦੋ ਮਹੀਨੇ ਦਾ ਵਿਆਜ ਵੀ ਸਰਕਾਰ ਚੁਕਾਏਗੀ। ਆਉਣ ਵਾਲੇ ਤਿੰਨ ਮਹੀਨਿਆਂ ਦੇ ਅੰਦਰ ਤਿੰਨ ਕਰੋੜ ਕਿਸਾਨਾਂ ਦੇ ਕਿਸਾਨ ਕ੍ਰੈਡਿਟ ਕਾਰਡਾਂ ਨੂੰ ਰੁਪਏ ਕਾਰਡ ਦੇ ਵਿੱਚ ਬਦਲਿਆ ਜਾਵੇਗਾ। ਇਸ ਤੋਂ ਇਲਾਵਾ ਛੋਟੇ ਕਾਰੋਬਾਰੀਆਂ ਦੀ ਕ੍ਰੈਡਿਟ ਗਰੰਟੀ ਇੱਕ ਕਰੋੜ ਤੋਂ ਵਧਾ ਕੇ ਦੋ ਕਰੋੜ ਕੀਤੀ ਗਈ ਹੈ। ਪੀਐਮ ਨੇ ਇੱਕ ਹੋਰ ਵੱਡਾ ਐਲਾਨ ਕਰਦਿਆਂ ਦੇਸ਼ ਦੇ ਛੇ ਸੌ ਪੰਜਾਹ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਗਰਭਵਤੀ ਔਰਤਾਂ ਨੂੰ ਹਸਪਤਾਲ ਦੇ ਵਿੱਚ ਪੰਜੀਕਰਨ ਅਤੇ ਡਿਲੀਵਰੀ, ਟੀਕਾਕਰਨ ਅਤੇ ਪੌਸ਼ਟਿਕ ਆਹਾਰ ਦੇ ਲਈ ਛੇ ਹਜ਼ਾਰ ਰੁਪਏ ਦੀ ਆਰਥਿਕ ਮਦਦ ਦੇਣ ਦਾ ਵੀ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਦੇਸ਼ ਦੇ ਸੀਨੀਅਰ ਸਿਟੀਜ਼ਨਸ ਦੇ ਲਈ ਸਾਢੇ ਸੱਤ ਲੱਖ ਤੱਕ ਦੀ ਫਿਕਸ ਜਮ੍ਹਾਂ ਰਕਮ ਦੇ ਉੱਤੇ ਦਸ ਸਾਲ ਦੇ ਲਈ ਅੱਠ ਫੀਸਦ ਵਿਆਜ ਰਿਜ਼ਰਵ ਰੱਖਿਆ ਜਾਵੇਗਾ ਤੇ ਬੈਂਕ ਵੀ ਆਪਣੀ ਮਰਜ਼ੀ ਦੇ ਨਾਲ ਇਸ ਨੂੰ ਘੱਟ ਨਹੀਂ ਕਰ ਸਕਣਗੇ।